ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦਾ ਬਲੌਗ ਲੈ ਕੇ ਹਾਜ਼ਰ ਹੋਏ ਆ। ਅੱਜ ਤੁਹਾਡੇ ਲਈ ਇੱਕ ਪੰਜਾਬੀਆਂ ਦੀ ਮਨਪਸੰਦ ਰੈਸਪੀ ਲੈ ਕੇ ਹਾਜ਼ਰ ਹੋਏ ਆ, Baingan da bhartha। Baingan da bhartha ਕਿਵੇਂ ਬਣਾਇਆ ਜਾਂਦਾ? ਵੈਸੇ ਤਾਂ ਸਾਡੇ ਪੰਜਾਬੀਆਂ ਨੂੰ ਸਭ ਕੁਝ ਪਤਾ, ਪਰ ਜਿਹੜੀ ਨਵੀਂ ਜਨਰੇਸ਼ਨ ਆ ਇਹਨਾਂ ਨੂੰ ਨਹੀਂ ਪਤਾ ਕਿੱਦਾਂ ਬਣਦਾ, ਤੇ ਉਹਨਾਂ ਨੂੰ ਮੈਂ ਦੱਸਣ ਲਈ ਇਹ ਬਣਾਇਆ। ਤੇ ਸਾਰੀਆਂ ਕੁੜੀਆਂ ਜਿਹਨਾਂ ਨੂੰ ਨਹੀਂ ਪਤਾ ਇਹਦੇ ਬਾਰੇ, ਇਹ ਨੋਟ ਕਰ ਲਓ ਕਿਵੇਂ ਕਿਵੇਂ ਬਣਾਇਆ ਜਾਂਦਾ। ਤੇ ਆ ਜਾਓ ਫਿਰ ਬਣਾਈਏ। ਹਾਂਜੀ, ਭਰਥਾ ਬਣਾਉਣ ਵਾਸਤੇ ਆਪਾਂ ਅਦਰਕ ਕੱਟ ਲਿਆ, ਛਿੱਲ ਕੇ ਛੋਟਾ ਛੋਟਾ ਕੱਟ ਲਿਆ। ਲਸਣ ਲਸਣ ਇਹ 'ਚ ਜ਼ਿਆਦਾ ਪਾਉਣਾ ਪੈਂਦਾ। ਤੇ ਜਿਹੜੇ ਪਿਆਜ਼ ਆ ਉਹ ਆਪਾਂ ਦੋ ਮੀਡੀਅਮ ਸਾਈਜ਼ ਦੇ ਪਿਆਜ਼ ਆ ਲੰਬੇ ਲੰਬੇ ਕੱਟ ਲਏ ਆ। ਵੱਡੇ ਸਾਈਜ਼ ਦੇ ਬੈਂਗਣ ਲੈ ਕੇ, ਆਹ ਸਾਈਜ਼ ਦੇ ਬੈਂਗਣ ਆ ਇਹ, ਅਸੀਂ ਇਹਨੂੰ ਓਵਨ ਦੇ ਵਿੱਚ ਭੁੰਨ ਲਿਆ। ਤੇ ਤੁਸੀਂ ਇਹਨੂੰ ਸਰ੍ਹੋਂ ਦਾ ਤੇਲ ਲਾ ਕੇ ਗੈਸ ਦੇ ਉੱਤੇ ਵੀ ਭੁੰਨ ਸਕਦੇ ਆ। ਉਹ ਤੋਂ ਬਾਅਦ ਇਹਦਾ ਇੱਦਾਂ ਛਿਲਕਾ ਉਤਾਰ ਲਓ ਉੱਪਰੋਂ। ਤੇ ਆਹ ਅਸੀਂ ਤੇਲ ਪਾ ਲਿਆ ਇਹਦੇ ਵਾਸਤੇ। ਲਓ ਜੀ, ਜੀਰਾ ਪਾਤਾ। ਹੁਣ ਆਪਾਂ ਇਹਦੇ ਵਿੱਚ ਲਸਣ ਅਦਰਕ ਪਾਵਾਂਗੇ। ਥੋੜ੍ਹੀ ਦੇਰ ਇਹਨੂੰ ਰੋਸਟ ਕਰਕੇ, ਜ਼ਿਆਦਾ ਭੁੰਨਣਾ ਨਹੀਂ। ਹੁਣ ਇਹ 'ਚ ਪਿਆਜ਼ ਪਾਵਾਂਗੇ ਜਿਹੜੇ ਲੰਬਾ ਲੰਬਾ ਕੱਟਿਆ ਸੀ ਆਪਾਂ। ਜਿਹੜੀ ਗੈਸ ਦੀ ਫਲੇਮ ਆ ਮੀਡੀਅਮ 'ਤੇ ਰੱਖਾਂਗੇ, ਹਾਈ ਫਲੇਮ 'ਤੇ ਨਹੀਂ ਕਰਨਾ ਇਹ ਕੰਮ। ਲਓ, ਡੇਢ ਚਮਚ ਆਪਾਂ ਪਿੰਕ ਸਾਲਟ ਦਾ ਪਾਵਾਂਗੇ। ਤੇ ਜਿਹੜੇ ਬੈਂਗਣ ਆ ਉਹਨਾਂ ਨੂੰ ਛਿੱਲ ਕੇ ਇਸ ਤਰ੍ਹਾਂ ਬਰੀਕ ਬਰੀਕ ਕੱਟ ਲੈਣਾ ਉਹਨੂੰ। ਉਸ ਤੋਂ ਇੱਕ ਵੱਡੇ ਸਾਈਜ਼ ਦਾ ਟਮਾਟਰ ਉਹ ਕੱਟ ਕੇ ਉਹ ਪਾਵਾਂਗੇ। ਇੱਕ ਚਮਚ ਹਰੀ ਮਿਰਚ ਪਾਤੀ ਆ, ਇੱਕ ਚਮਚ ਹਲਦੀ ਦਾ ਪਾ ਲਿਆ, ਕਾਲੀ ਮਿਰਚ ਅੱਧਾ ਚਮਚ, ਜੀਰਾ ਪਾਊਡਰ ਛੋਟਾ ਇੱਕ ਚਮਚ, ਧਨੀਆ ਤੇ ਮਿੱਠੀ ਸੌਂਫ ਦਾ ਪਾਊਡਰ ਇੱਕ ਚਮਚ। ਹੁਣ ਜਿਹੜੇ ਆਪਾਂ ਬੈਂਗਣ ਛਿੱਲ ਕੇ ਕੱਟੇ ਸੀ, ਹੁਣ ਉਹ ਪਾਵਾਂਗੇ ਇਹਦੇ ਵਿੱਚ।
ਸਾਰਾ ਮਿਕਸ ਕਰਕੇ ਆਪਾਂ ਇਹਨੂੰ ਕਰੀਬ ਦਸ ਮਿੰਟ ਕੁੱਕ ਕਰਾਂਗੇ। ਲਓ ਜੀ ਦੋਸਤੋ, ਆਖਰ ਆਪਣਾ ਬਣ ਕੇ ਤਿਆਰ ਹੋ ਗਿਆ baingan da bhartha। ਦੱਸੀ ਹੋਈ ਰੈਸਪੀ ਦੇ ਮੁਤਾਬਕ ਤੁਸੀਂ ਘਰੇ ਬਣਾਓ ਤੇ ਜੇ ਵੀਡੀਓ ਚੰਗੀ ਲੱਗਦੀ ਆ, ਲਾਈਕ, ਕਮੈਂਟ ਔਰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਅਗਲੀ ਫੇਰ ਹਾਜ਼ਰ ਹੋਵਾਂਗੇ, ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।